ਸਸਿਆਕਰ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਜੇ ਤੇ ਆਪਣਾ ਜੀ ਤੁਸੀਂ ਸਾਨੂੰ ਕਮੈਂਟ ਕਰਦੇ ਸੀ ਕਿ ਵੀਰ ਤੂੰ ਬਾਹਰ ਦੀਆਂ ਵੀਡੀਓ ਪਾਇਆ ਕਰ ਜਿੱਦਾਂ ਐਮਪੀ ਦੀਆਂ ਬੰਦ ਕਰ ਤੂੰ ਅਕਸ਼ੇ ਕੁਮਾਰ ਬਣ ਗਏ ਇੱਕ ਮਿੰਟ ਰੋਕਾ ਵਾਹ ਜਾਬੀ ਤੁਸੀਂ ਇਹ ਪੁੱਛਦੇ ਹੋ ਕਿ ਵੀਡੀਓ ਉਥੋਂ ਦੇ ਪਾਇਆ ਕਰ ਐਮਪੀ ਦੀ ਆਪਾਂ ਐਮਪੀ ਦੇ ਕਿਉਂਕਿ ਆਪਾਂ ਪਿੰਡ ਗਏ ਸੀ ਦੋ ਦਿਨ ਆਪਣੇ ਕੋਲ ਪੁਰਾਣੀ ਵੀਡੀਓ ਪਈਆਂ ਆਪਾਂ ਉਹ ਤਿਆਰ ਕੀਤੀਆਂ ਤੇ ਹੁਣ ਅੱਜ ਤੋਂ ਤੁਹਾਡੇ ਕੋਲ ਐਮਪੀ ਵਾਲੀ ਵੀਡੀਓ ਆਇਆ ਕਰਨਗੇ ਇਥੇ ਦੇ ਪੂਰੀ ਆਪਾਂ ਦੱਸਾਂਗੇ ਹੁਣ 15-20 ਦਿਨ ਜਿੰਨੇ ਵੀ ਲੱਗੇ ਮਹੀਨਾ ਇੱਥੇ ਹੀ ਆਪਾਂ ਪੱਕੇ ਇਹ ਆਪਣਾ ਬੰਦਰਾ ਮੇਰੇ ਬੰਦਾ ਐਮਪੀ ਦਾ ਸਾਸਿਕਾ ਬੁਲਾ ਬਲੇ ਸਾਸਿਕਾਲ ਦਾ ਬੁਲਾ ਮਤਲਬ ਸਾਸਿਕਾਲ ਦਾ ਮਤਲਬ ਤੂੰ ਹੀ ਲੈਣਾ ਹਾਂ ਤੂੰ ਬੁਲਾ ਵੀ ਸਾਸਿਕਾਲ ਸਾਸਿਕਾਲ ਤੂੰ ਬੁਲਾ ਵੀ ਉਹੀਂ ਜਾਨੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੂੰ ਵੀ ਜਾਨਾ ਵਾਲ ਆ ਗਿਆ ਹੌਲੀ ਹੌਲੀ ਇਹ ਮੈਂ ਲਾ ਗਿਆ 5 ਦਿਨ ਪਿੰਡ ਠੀਕ ਹੈ ਕਿਵੇਂ ਦਿਨ ਲੰਘਿਆ ਤੁਹਾਡੇ ਸਾਡੇ ਤਿੰਨਾਂ ਵਾਂਗੂ ਸਾਡੇ ਵਧੀਆ ਸੌਖੇ ਉਧਰ ਤਾਂ ਗਾਇ ਮਨਾਂ ਛੇਤੀ ਆਇਆ ਜਲਦੀ ਆਇਆ ਕੰਮ ਬਹੁਤ ਲੱਗੜਾ ਕਿੰਨੇ ਕਿੰਨਾ ਗੇਰੀਆ ਵੜਦਾ ਮੇਰੇ ਜਾਨਦ ਬਾਦ ਚ ਪੰਜਾਬ ਦਾ ਇਹ ਆ ਵੜਦਾ ਜੀ ਅੱਜ ਠੱਲੀ ਖੜੇ ਜੀ ਅੱਜ ਵੜਨਾ ਹੈ ਕਿੱਥੇ ਪੰਜ ਵੀ ਕੇ ਵੜਦੇ ਠੱਲੀ ਖੜੇ ਉਹ ਜੇ ਤੈਨੂੰ ਸਮਾਨ ਆਖਾ ਮਿਲਿਆ ਕੋਈ ਨਹੀਂ ਆਈ उस्मान हां नहीं मिला क्यों नहीं मिला अरे यार तुम बात ही ऐसी करते, <laughs> करते <यार>। हो <laughs> कैसी ऐसी करते हो यार मिला कर मैं आज तेरे को वो डब्बे की फोटो डब्बे की फोटो है मेरे पास है वो तेरे को दिखाऊंगा मैं हां दिखा दे ये बाइक तुम्हारी है ये बाइक हमारी है कब ली है कब खरीदी है ये इसको हो गए 1 2 साल तो हो गए चलाई तो अभी है ये तो दूसरे की है तू वाले से करना है चलानी है और और चाबी किथे जाना डेढ़ ओना दे ना पल्लो देने पै जाना ठीक है ਜੋਆਗ ਹਮੇਸ਼ਾ ਹੀ ਰੱਖਦਾ ਆਪਾਂ ਜਾਣ ਕੇ ਕਿਥੋਂ ਟੱਕ ਲਵਾਏ ਨੇ ਇਹ ਇੱਕ ਦਾ ਛਾਗਲ ਹੋਏ ਤੇ ਕਵਾਰ ਬੜੀ ਕਿਥੋਂ ਕਟਵਾ ਲਈ ਕਿੰਨੇ ਤੇ ਵਾਰ ਕੱਟਣ ਵਾਲੇ ਬੰਦੇ ਨੇ ਆ ਚੰਦੂ ਲਿਖਾ ਇਹ ਵਾਰ ਕੱਟਣੇ ਇਧਰ ਆਖਣਾ ਸਹੀ ਜਿੰਨੇ ਕੁ ਮਾ ਕੇ ਤੁਹਾਨੂੰ ਪਿੰਡ ਜਾਣ ਦੀ ਕਰਦਾ ਹੀ ਨਹੀਂ ਪਿੰਡ ਜਾਣ ਤੇ ਇੱਥੇ ਨਿਆਰੇ ਨੇ ਅੰਦਰ ਹੈ ਤੇ ਜਾਨਦਾਰ ਦਾ ਵਧੀਆ ਹੈ ਕਿ ਨਹੀਂ ਨਹੀਂ ਜਾਣਾ ਤੂੰ ਆ ਡੀਲ ਤੋਂ ਲਿਆ ਬੰਦਾ ਪੰਚ ਨਾ ਬੇਰਾਤੀ ਉੱਥੇ ਲੁੱਟੇ ਤੇ ਆਪਾਂ ਇਹ ਹੁਣ ਹੀ ਪਹੁੰਚੇ ਜੇ ਤਕਰੀਬਨ ਟਾਈਮ ਹੋ ਗਿਆ ਜੀ ਸਾਢੇ 6 ਦਾ ਹੋ ਗਿਆ ਤੇ ਇਹਨਾਂ ਨੇ ਅੱਜ ਵੱਡੇ ਆ ਤਕਰੀਬਨ 10 ਕੁ ਵਿਗੇ 10 ਦੇ ਵੱਡੇ ਮਸ਼ੀਨ ਲਾ ਕੇ ਖੜਾਤੀ ਇਹਨਾਂ ਨੇ ਆਹ ਮਸ਼ੀਨ ਦੇ ਮੱਥੇ ਹੁਣ ਹੀ ਲੱਗੇ ਆਗੇ ਤੇ ਬਾਕੀ ਜੀ ਤੁਹਾਨੂੰ ਦੇਖ ਹੀ ਰਿਹਾ ਉੱਗਰ-ਗਰ ਰੰਗ ਜਾਂ ਪਟੀਚਾ ਪਾ ਕੁਝ ਵੱਡੇ ਹੀ ਹੋਣਾ ਨੇ ਏਰੀਆ ਮੇਰੇ ਜਾਣ ਤੋਂ ਬਾਅਦ ਕਿਆ ਕਰ ਰਹੇ ਹੋਏ ਬੱਚਾ ਗੋਹ ਕਾਨ ਕਰ ਰਹੇ ਹੋ ਕਿਧਰ ਸੇ ਨਿਕਾਲੇ ਇਹ ਕਹਾਂ ਸੇ ਨਿਕਾਲੇ ਹੋ ਉਪਰ ਸੇ ਗੇਰ ਮਤ ਜਾਣਾ ਨੀਚੇ ਗਿਰੋਗਾ ਤਾ ਨੀ ਨੀਚੇ ਉਪਰ ਮਰ ਚੜਾ ਕਰੋ ਗਾੜੀ ਕੇ ਫਿਰ ਨੀਚੇ ਗੇਰ ਨਾ ਜਾਓ ਕਹੀਂ ਹਮਾਰੇ ਕੋ ਬੋਲ ਦਿਆ ਕਰੋ ਹਮ ਨਿਕਵਾਲ ਦੇ ਕਰਾਂਗੇ ਆਪਕੋ 1 2 ਕਿਲੋ ਚਾਹੀਏ ਤੋ ਆਪ ਮਤ ਉਪਰ ਗਏ ਕਰੋ ਅੱਛੀ ਬਾਤ ਹੈ ਨਾ ਸਹੀ ਬਾਤ ਹੈ ਯਾਰ ਉਪਰ ਸੇ ਨਾ ਗਿਰਨਾ ਜਾਓ ਕਹੀਂ ਅੱਜ ਹੋਲੀ ਖੇਲੀ ਹੈ ਨੀ ਆਪਨੇ ਰੰਗ ਤੋ ਲੱਗੀ ਨੀ ਤੇਮਾਰੇ ਹਾਂ ਦਾਰੇ ਕੋਨੇ ਲੱਗ ਰਿਓ ਪੱਕਾ ਕਲਰ ਲੱਗ ਰਿਹਾ ਹੈ ਦਾਰੇ ਵੀ ਲੰਗਰ ਕੋਨ ਲੱਗ ਰਿਓ ਪੱਕਾ ਵੀ ਲੱਗ ਰਿਹਾ ਹੈ ਆਪ ਇਹ ਕੀ ਲੱਗ ਰਿਹਾ ਮੈਨੂੰ ਤੁਨੇ ਲੱਗ ਰਿਹਾ ਹੈ ਵੀ ਤਾਇ ਵੀ ਕੋਨ ਲਾਗੋ ਆਪਣੀ ਦਾਦੀ ਸ਼ਾਂਤ ਹੋ ਗਈ ਸੀ ਤਾਂ ਅਸੀਂ ਤੂੰ ਨਹੀਂ ਖੇਲੋਗੇ ਠੀਕ ਹੈ ਇਨਕੀ ਦਾਦੀ ਸ਼ਾਂਤ ਹੋਈ ਜਿਸ ਲਈ ਇਹ ਨਹੀਂ ਖੇਲेंगे ਇਹ ਇਹ ਆਪਣੀ ਗਾਡੀ ਹੈ ਬਾਕੀ ਮਸ਼ੀਨ ਬੰਦੇ ਸਾਫ ਸੁਥਾ ਨਹੀਂ ਕਰਦੇ ਵੇਹੇ ਲਿਬੜੀ ਲੂਲੀ ਪਈ ਹੋਈ ਹੈ ਚਲੋ ਆਪ ਵੀ ਇਸ ਤਰੀਕੇ ਨਾਲ ਨਾ ਦੇਣ ਜਿੱਦਾਂ ਮਸ਼ੀਨ ਸਾਫ ਰੱਖਦੇ ਜਿੰਨੀ ਕੋ और कल चलाओगे गड्डी चल चलेगी कल ऐसे करना कल फिर चले तुम मिट्टी डाल रहे हो इसका क्या करोगे क्या खाओगे क्या फुलकड़े क्या खाओगे ये ये। क्या ये क्या होती है हाँ सुपारी? ये ना खाया करो गंदी चीज है ये

पूरा खाता है, खाता है।, हाँ। है ठीक है तुम्हारा गाँव खाता है पूरा हाँ। तुम्हारे कोई ये रोकता नहीं, नहीं? नहीं। तो बोला बो तुम्हारे जेब है नहीं है। देख लो आद आद देखो दिखा जेब इस तुम्हारी जेब दिखा तुम्हारी जेब से निकल रहा है बार बार है रहे थे हमको है स्कूल जाता है छठी में छठी आपती आप कत अच्छा बच्चे तो तुम अच्छे लगते हो बाकी ये ऊपर ना गाड़ी की चढ़ा करो क्योंकि ये गेहूँ ऊपर से आप गिर गए ना तो फिर ऐसे लफड़ा पड़ जाएगा कहा आ इधर गांव में मैं पहले गया था उधर घूमने के लिए अब मेरे को बोल देना मैं आपको एक दो किलो ऐसे निकाल देगा ठीक है सही बात है सही बात हाँ चाय की पत्ती उसमें गोबर रहता है क्या वो हाँ। चाय की, हा हाँ। की पत्ती में गोबर रहती है सर बता रहे थे वो मिट्टी को डाल रहा है ले तुम्हारे सर ने क्या बताया क्या बताया चाय में गोबर रहता है बस चाय चाय पत्ती में पत्ती में आता है गोबर तुम्हारा क्या कहना है इसके बारे में चाय में ही गोबर ही आता है आता तुम्हारा तुम्हारा आता है कौन पीते है लोग अच्छा। लोग हम, हम वो बहुत पीते यार हमारी चाय में नहीं गोबर आये वो, वो अच्छा। तो कॉफी कॉफी है ना क्या में इधर अच्छा। चांदी राम भी आ गए <laughs> तू कहा से आ रहा है आया तू नवे आटमा आई ਅਸੀਂ ਨਾ ਨਾਰ ਦਾਲ ਜਾ ਤੂੰ ਐ ਵਾਲ ਤੇਰੇ ਉਹਦਾ ਕੱਟ ਦਿੱਤੇ ਨੇ ਤੇ ਇਹਨਾਂ ਨਾਲ ਹੀ ਰਨਾ ਤੇਰੇ ਉੱਤੇ ਖੜਦੇ ਪਤਾ ਨਹੀਂ ਲੱਗਦਾ ਕਿਹੜਾ ਕਿਹੜਾ ਦੀਗਾ ਹੋਰ ਕਮ ਪੰਮਾ ਵੀ ਸਬਜ਼ੀ ਬਣਾ ਰਿਹਾ ਹੈ ਪੂਰਾ ਹਾਂ ਕੰਮ ਕੋਈ ਮਾੜਾ ਕੀਤਾ ਵਾਲਾਂ ਦਾ ਕਿਹੜਾ ਵਾਲਾਂ ਨੇ ਤੜੀਆਂ ਕੱਟ ਵਿੱਚ ਵਾਲਾਂ ਨੇ ਤੰਗੇ ਕੀਤੇ ਕੱਟ ਕੇ ਕੱਟ ਕੇ ਬਾਈ ਉਹ ਬੁੰਬੇ ਜਾਣਾ ਬਣਾਦਾ ਤੂੰ ਪਲੇਨ ਕੱਟਨੇ ਇੱਕ ਸਾਰ ਰੁਪਿਆ ਬਜ ਗਿਆ ਠੀਕ ਹੈ ਮੇਰੇ ਤੇ ਕੱਟਦੇ ਮੈਂ ਨਹੀਂ ਕਰਦਾ ਸਬਜ਼ੀ ਕੱਟ ਰਹੀ ਪੰਮਾ ਹੱਥੋਂ ਤੇ ਹਾਂ ਹਾਂ ਉਹ ਪਈ ਹੀ ਕੱਟੀ ਦਮੇ ਨਕੱਟੀ ਕੋ ਨਹੀਂ ਅੱਛਾ ਹੱਥ ਤੋਂ ਹੀ ਲੱਗਾ ਕਰੋ ਆਹ ਵੇਹ ਤਨੀ ਮਾਰਤੀ ਆਪਾਂ ਜੇ ਸਬਜ਼ੀ ਲਿਆਏ ਤੇ ਇਹਨਾਂ ਨੂੰ 2000 3000 ਦੇਗਾ ਨਾ ਤੁਹਾਨੂੰ ਮੈਂ ਤੇਨੇ ਯਾਰ ਕਿੰਨੇ ਪੈਸੇ ਲਾ ਲਈ ਕਿੰਨੇ ਬਚਾਈ ਪੰਜਾਂ ਦੇ ਵਿੱਚ ਖਰਚਾ ਬਹੁਤ ਕੀਤਾ ਇਹਨਾਂ ਨੇ ਦੋ ਜਿਹੜੇ ਲੰਘਣੇ ਤੇ ਇਹ ਯਾਰ ਮੈਂ ਹੱਦ ਹੀ ਨਿਕਲ ਦਿੱਤੀ ਨੇ ਤੇ ਤਿੰਨ ਟਾਈਮ ਉੱਠਾ ਕਰ ਦਿੱਤੇ ਨੇ ਕਿੰਨੇ ਤਿੰਨ ਟਾਈਮ ਦੋ ਫੌਜੀ ਦੇਖਣਾ ਚੜ੍ਹਣੀ ਇਹ ਕਿਹਾ ਹੌਕਤਾ ਕੀ ਪਤਾ ਚੜ੍ਹਣੀ ਵੀ ਨਾਲ ਦੋ ਟਾ ਫੌਜੀ ਦੇਖਣਾ ਚੜ੍ਹਣੀ ਦੁਪਹਿਰੇ ਚਾਰ ਹੈਗਾ ਕੋਨੇ ਆਪਣੇ ਕੋਲੇ ਚਾਰ ਪਾਇਆ ਹੈ ਚਾਰ ਪਾਇਆ ਹੈ ਇਵੇਂ ਭੱਟੋ ਕੁਝ ਲੰਦਾ ਉਹ ਵਿੱਚ ਤੇਲ ਪਾ ਮੜਾ ਛੱਟੇ ਨੂੰ ਗਏ ਉਹ ਡੱਬੇ ਦੇ ਵਿੱਚ ਡੱਬੇ ਹਟੇ ਸੈੱਟ ਹੋ ਜਣੇ ਮਿਰਚਾਂ ਹੀ ਹੋ ਆਟਾ ਦੇ ਡੱਬੇ ਆਪਣਾ achar ਕੱਢੇ ਕਿਉਂ ਨਹੀਂ ਹੋ ਜਾਂਦੇ ਤੇ ਰੱਟਾ ਥੋੜਾ ਜਿਹਾ ਗਾਹ ਕੌਣ ਸੇ گاਉ ਦਾ ਰਿਓ ਕੋਈ ਹਟੇ ਕੋਈ ਹਟੇ ਕੌਣ ਸੇ گاਉ ਕਿਹੜਾ گاਉ ਏ ਇੱਧਰ ਆ ਕਟਿੰਗ ਕਰਨਾ ਤਾਂ ਕਟਿੰਗ ਵਾਲ ਕੱਢ ਲੇਤਾ ਹਾਂ ਵਾਲ ਕੱਢ ਲੇਤਾ ਉੱਪਰ ਸੇ ਚੁੰਨੀ ਹੈ ਮੇਰਾ ਹੋਰਾ ਆਸ ਕੋਲੇ ਇਧਰ ਆ ਇਧਰ ਆ ਇਧਰ ਆ ਬਾਤ ਸੁਣ ਲੈ ਕਾ ਹੋਗਾ ਸਾ ਪੈਪਾ ਲੈਂਦੇ ਮੈਨੂੰ ਪੈਪਾ ਲਾ ਦੋ ਤੁਸੀਂ ਲਜਾਣੀ ਇੱਕ ਪੈਵ ਥੋੜੋ ਖਾ ਲੈਂਦਾ ਹੂੰ ਥੋੜੋ ਖਾ ਵੱਡੀ ਕੀ ਕਰਨੀ ਇਹ ਵੱਡੀ ਕਿ ਤੈਹੀ ਟੈਂਕੀ ਲੈਂਦੀ ਐ ਆਓ ਫੜੋ ਉਹ ਹੀ ਲੱਗਦੀ ਪੈਪਾ ਉਹ ਹੀ ਲੱਗਣੀ ਐ ਉਹ ਨਾ ਦੂਜੇ ਕੀ ਨਾਮ ਕਿੱਥੋਂ ਹੈ ਪੰਪ ਕੋਲ ਉਹ ਥੋੜਾ ਪਾਪ ਉੱਥੇ ਲੱਗਣੀ ਆ ਇਹ ਇੱਕ ਤਾਂ ਕੱਟੇ ਹੋਰ ਤਾਂ ਆ ਜਾਣੀ ਆ ਆ ਲੈਣੀ ਦੀ ਪੈਪ ਲੀਕ ਹੈ ਕੋਈ ਨਹੀਂ ਥੋੜੀ ਕੋਈ ਆਪਣੀ ਤਾਂ ਕੋਈ ਨਹੀਂ ਚਲ ਛਤਰੀ ਚ ਰੱਖਾ ਜੇ ਇੱਕ ਟੈਂਕੀ ਲਾ ਦੇ ਇੱਕ ਜੇ ਲਾਉਣ ਨੂੰ ਲਾ ਦਿਓ ਰੱਖਣੀ ਨਹੀਂ ਆ ਇੱਕ ਇੱਥੇ ਪੰਜਾ ਰੈਂਦੇ ਤੂੰ ਬੈਜ ਕੇ ਫਰੋਲੀ ਜਾਣਾ ਕੋਈ ਨਹੀਂ ਮੈਨੂੰ ਪ੍ਰੈਗ ਹੈ ਕੋਈ ਨਹੀਂ ਆ ਰਿਹਾ ਇੱਥੇ ਇਹ ਤਕਰੀਕ ਗਏ ਮਸ਼ੀਨ ਕਿੱਥੇ ਦੂਜੀ ਦਸਮੇਸ਼ ਆ ਉਹ ਖੜੀ ਉਹ ਤੁਸੀਂ ਇੱਥੇ ਆਏ ਭੁੱਖ ਲੱਗ ਜਾਂਦੀ ਹੈ ਮੈਂ ਉੱਥੇ ਦੂਮੇ ਤੇ ਲਾ ਆਇਆ ਕਰੇ ਡਾਕਟਰ ਕਿੰਦੀ ਲਾ ਕੇ ਆਇਆ ਦੂਮੇ ਦਾ ਸਾਰੇ ਡਾਕਟਰ ਉਹਨਾਂ ਦੇ ਬੇਬੇ ਜੀ ਬੇਬੇ ਉਹਨੇ ਕਰੇ ਲਾ ਕੇ ਆਇਆ ਜੀ ਸਵੇਰੇ ਚਲਾਣੀ ਏ ਜੀ ਚਲਾਣੀ ਬੇਬੇ ਵਾਲੇ ਉਹਨੂੰ ਗਰੇ ਹੋ ਕੀਤਾ ਹੀ ਕੋਈ ਨਹੀਂ ਨਹੀਂ ਅੱਜ ਕੋਈ ਨਹੀਂ ਕੀਤਾ ਕਰੋ ਫਿਰ ਚੱਲ ਗਏ ਸਾਰੇ ਕੱਲ ਕੀਤਾ ਜੇ ਤਾਂ ਫਿਰ ਤੂੰ ਕਢਵਾ ਲੈ ਤੂੰ ਇੱਥੇ ਬੈਠੇ ਕਰਦੇ ਹੋ ਹੁਣ ਦੱਸਾਈ ਗੁਰੇ ਜਾ ਗੋਰੀ ਚੱਲੋ ਫੇਰ ਆਜ ਮੋਵੀ ਚੱਲਣਾ ਨਾਲ ਥੋੜੇ ਛਾਲਣਾ ਕੱਢ ਦੇ ਗਰੀਹ ਕਰੋ ਮਸ਼ੀਨ ਨੂੰ ਗਰੀਹ ਕਿੰਨੇ ਖੜੀ ਕਿੰਨੇ ਸਿੱਧੇ ਟੋਨ ਕਿੰਨੇ 40 50 ਦਾ ਵੱਡਾ ਹੀ ਕੋ ਨਹੀਂ ਹਾਂ ਤੀਹਨੇ ਗਰੀਹ ਕਰ ਦੋ ਗਰੀਹ ਸਾਡਾ ਖਰਾਬ ਹੋਣਾ ਹੈ ਇੱਕ ਇੱਕ ਗਰੀਹ ਘਨ ਮਾਰੋ ਨੂੰ ਪੂਰੀ ਮਸ਼ੀਨ ਨੂੰ ਉਹਦੇ ਨਾਲ ਕੁਝ ਪੱਲੇ ਪੁਲੇ ਨਵੱਜਾਣਾ ਨਾ ਚੇਂਜਰ ਨਵੱਜਾਣਾ ਉੱਥੇ ਵੀ ਚੱਲ ਕਈ ਪਿੱਛੋਂ ਹੀ ਜੀ ਕਰੋ ਚਲ ਆ ਚਲੀਏ ਇਹ ਕਰੋ ਸਵੇਰੇ ਨਾ ਮੇਰੀ ਗੱਲ ਸੁਣੋ ਮਸ਼ੀਨ ਚੱਲੇ ਮੇਰੇ ਤੇ ਦੇ ਜਹਾ ਦੇ ਨਾਲੇ ਜੂ ਬੜੀ ਅਗਾ ਖੜੀ ਹੈ ਕੰਮ ਕਰਦੀ ਵੀ ਨਾਲੇ ਦਾ ਗਰੀਹ ਮਾਰ ਦੇ ਨਾਲੇ ਛਾਲਣਾ ਬਾਹਰ ਕਰਦਾ ਹਾਂ ਜੀ ਜਿਆਦੇ ਆਹ ਜੁम्मेवार ਨਾਲ ਕੰਮ ਕੀਤਾ ਕਰੋ ਇਹ ਤਾਂ ਨਹੀਂ ਬਹੁਣ ਤੁਸੀਂ ਇੱਥੇ ਆ ਗਏ ਤੇ ਮਸ਼ੀਨ ਉੱਥੇ ਖੜੀ ਦਿੰਦੇ ਕਿਦਾ ਛਾਲਣਾ ਟੁੱਟਿਆ ਪਿਆ ਇੱਕ ਗਰੀਹ ਕਰਨ ਵਾਲਾ ਹੈ ਹਾਂ ਆਹ ਛਾਲਣਾ ਜੇ ਟੁੱਟਾ ਪਾ ਫਿਰ ਮੌਕੇ ਤੇ ਕੱਢਾਂਗੇ ਜਾ ਕੇ ਜੇ ਚੱਲਣ ਲੱਗੀ ਇਸ ਕਵਰ ਦੀ ਇੱਕ ਐਕਟਿਵ ਬਤਾਂ ਹਾਂ ਚਲੋ ਗੋਰੀ ਚਲੀ ਆਜੋ ਉੱਠ ਬੱਬੂ ਆਏ ਚੱਲ। ਇਹ ਨੂੰ ਮੂਣੀ ਕਾੜੇ ਦੀ। ਤੂੰ ਜਾਣਾ। ਡੀਜ਼ਲ ਲਈ ਚੱਲ। ਡੀਜ਼ਲ ਲਈ ਚੱਲੋ। ਹਾਂ। ਉੱਠੀ। ਕਪੜਾ ਮੈਨੂੰ ਕਰਾ। ਹਾਂ ਤੂੰ ਪਹਿਲਾਂ। ਉਹ ਪੰਜਾ। ਨਾ ਚੱਲ ਤੂੰ ਨਾਲ ਚੱਲ ਆਪ ਚੱਲਨੇ। ਚੱਲ ਚੱਲ। ਆ ਜਾ। ਛੱਡ ਦੇ ਹਬਜੀ। ਐਂ ਨੱਕੋ ਆ ਤਾਂ ਮੂਹੇ ਨਹੀਂ। ਇਹ ਬੜਾ ਕਾੜ ਤੇ ਕੰਮ ਕੁੰਮ ਕਰਾ ਲੈ। ਤੇਰੇ ਐ ਖਰ ਕਿੰਨੇ ਘੜੇ ਲੱਗਣੇ ਤੇ ਉਹ ਤੇਰ ਉੱਥੇ ਜਾਣਾ ਨਾ। ਤੇਰੇ ਇਹਨਾਂ ਕੋਲ ਗਿਆ ਨਹੀਂ ਨਾ ਜਾਣਾ। ਤੇ ਰਹਿਣ ਦੇ ਕਰ ਤੁਸੀਂ ਤਿੰਨ ਚਾਰ ਤਿੰਨੇ ਜਣੇ ਚੱਲੋ ਤੁਸੀਂ ਅਸੀਂ ਆਦੇ ਪੰਮਾ ਤੇ ਮੈਂ ਕੱਪੜੇ ਬਦਲੀ ਆਵਾਂ ਕੁੰਨੇ ਨੂੰ ਰਾਹ ਕੋਈ ਨਹੀਂ ਪੜਾਏਗਾ ਹਾਂ ਮੈਨੂੰ ਪਤਾ ਹੈਗਾ ਪਤਾ ਹੋ ਗਿਆ ਰਹਿ ਗਿਆ ਕਰ ਲੈਟ ਝੰਡ ਕੇ ਤਾਂ ਆਏ ਚਲੋ ਅੱਛੀ ਚੱਲ ਜਾਈਏ ਪਾ ਪਾ ਆਪਣੇ ਲਾਉਣ ਵਾਲਿਆਂ ਨੇ ਤੂੰ ਇੱਥੇ ਰਹਿ ਤੂੰ ਉੱਥੇ ਲੈਣ ਜਾਣਾ ਦੁਵਾਲ ਉਲ ਕਟਾ ਹਿੱਟ ਕਰਾ ਮੇਰੇ ਕੋਲ ਤਾਂ ਮੈਂ ਕਰ ਦੇਣਾ ਤੇਰੇ ਵਾਲ ਸੈਟ ਉਹ ਰਾਜੇ ਤੋਂ ਗੱਲ ਕਰਨੀ ਤੇ ਕੋਈ ਕਰ ਲੈ ਐਵੇਂ ਗੇੜੇ ਹੀ ਕਰਦਾ ਹਣਾ ਇਹ ਕਪਾਸੋ ਲਾ ਕੇ ਨਾ ਸਾਰੀ ਮਸ਼ੀਨ ਮਾਰਨਾ ਚੰਗਾ ਹਾਂ ਚਲੋ ਬੈਠੋ ਮਗਰਾਂ ਦੇ ਮਮੀ ਆਉਦਾ ਪਰ ਦੂਜੇ ਪੈਰ ਘਣਾ ਮਾਰਦਾ ਤੂੰ ਕੀ ਬੈਨਾ ਰਾਮੂ ਸ਼ਾਮੂ ਜਾਂ ਉਧਰੋਂ ਮੜਾ ਜਾਂ ਹਾਂ ਬੈਨ ਤੇ ਹੋਰ ਚੀਜ਼ ਆਪਦੀ ਪਈ ਇੱਧਰ ਆ ਜਾ ਇੱਥੇ ਤੋ ਕਰੇਲੇ ਨਹੀਂ ਬਣਾਣੇ ਅੱਜ ਕਰੇਲੇ ਕਰੇਲੇ ਨਹੀਂ ਆਲੂ ਬਣਾਉਣਾ ਹੈ ਹਾਂ ਆਲੂ ਆਲੂ ਬਣਾਉਣਾ ਹੈ ਗਲਾ ਆ ਮੈਂ ਤਾਂ ਆਲੂ ਕਰੇਲੇ ਕਰੇਲੇ ਵੀ ਆਏ ਵੇ ਦੋ ਦੋ ਬਣਾ ਤੇਰਾ ਡੈਡੀ ਇੱਥੇ ਆ। ਤੂੰ ਬਤਾ ਤੂੰ ਕਿੱਸੇ ਆਇਆ ਤੀ ਹਾਂ? ਖਾਣਾ ਬਣਾਉਣੇ ਲਈ ਆਇਆ, ਕਿਆ ਕਰਨੇ ਆਇਆ? ਹਾਂ? ਥੋੜਾ ਬੋਚ ਤਾਂ ਲਾਇਆ। ਪਲਾਨ ਕੀ ਆਦਾ? ਜਵਾਨੀ ਹੈ ਆਪਣੇ ਪਿੰਡ ਵਾਲਾ। ਇੱਕ 10 ਨੰਬਰ ਨਾਟ ਲੈ ਆਵੀਂ। ਤੇਰੀ ਜੀ 10 ਨੰਬਰ ਦੀ। ਅੱਜ ਦਾ ਆਪਣਾ ਇੰਨਾ ਹੀ ਬਲੌਗ ਆ ਤਾਂ ਆਪਾਂ ਮਿਲਦੇ ਜੀ ਕਿਸੇ ਹੋਰ ਨਵੇਂ ਵੀਡੀਓ ਦੇ ਕੱਲ ਨੂੰ। ਅੱਜ ਤਾਂ ਇਨੀਆਂ ਸਾਸਿਕਾਂ ਜੌਂਦੇ ਬਸੇ ਰਹੀਆਂ